ਅੱਜ ਸ਼ਾਇਦ ਇਹ ਜਥੇਦਾਰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਪ੍ਰੇਰਣਾ ਲੈਂਦੇ ਹੋਏ, ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦਿਆਂ ਹੋਇਆਂ ਅੱਜ ਸਿੱਖੀ ਸਿਧਾਂਤਾਂ ਦੇ ਅਨੁਸਾਰ ਇਹਨਾਂ ਦੇ ਖਿਲਾਫ, ਬਾਦਲਾਂ ਦੇ ਖਿਲਾਫ ਇੱਕ ਸਖਤ ਕੋਈ ਫੈਸਲਾ ਲੈਣਗੇ। ਜਿਹੜੀ ਹੈ ਉਹ ਗਿਆਨੀ ਗੁਰਬਚਨ ਸਿੰਘ, ਜੋ ਕਿ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ, ਹੁਣ ਦੂਜਾ ਗਿਆਨੀ ਗੁਰਬਚਨ ਸਿੰਘ Afford ਨਹੀਂ ਕਰ ਸਕਦੀ। ਉਸ ਗਿਆਨੀ ਗੁਰਬਚਨ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੌਰਵ ਨੂੰ, ਗਰਿਮਾ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਮਲੀਆਮੇਟ ਕੀਤਾ ਸੀਗਾ। ਤੋ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਡੰਗ ਟਪਾਊ 4, 4.5 ਸਾਲ, 5 ਸਾਲ ਦਾ ਸਮਾਂ ਉਹਨਾਂ ਨੇ ਵੀ ਇਦਾਂ ਹੀ ਕੀਤਾ। ਸਿੰਘ ਦੇ ਉੱਤੇ ਜੋ ਜ਼ਿੰਮੇਵਾਰੀ ਹੁਣ ਬਣੀ ਹੈ ਕੌਮ ਦੀ, ਹੁਣ ਇਹ ਤਾਂ ਜੇ ਤਾਂ ਇਹ ਸੇਧ ਲੈਂਦੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਕੋਲੋਂ, ਮੀਰੀ ਪੀਰੀ ਦੇ ਮਾਲਕ ਦੇ ਕੋਲੋਂ ਸੇਧ ਲੈਂਦੇ ਨੇ ਤੇ ਗੁਰਮਤਿ ਸਿਧਾਂਤਾਂ ਦੇ ਮੁਤਾਬਕ ਚੱਲਦੇ ਨੇ, ਫਿਰ ਤਾਂ ਅਕਾਲੀ ਦਲ ਜਿਹੜਾ ਹੈ ਰਿਵਾਈਵ ਹੋ ਜਾਏਗਾ। ਕਿ ਪੰਥ ਵਾਲੇ ਪਾਸੇ ਘੱਟ ਹੈ, ਬਾਦਲ ਪਰਿਵਾਰ ਨਾਲ ਜ਼ਿਆਦਾ ਹੈ। This is the bad thing. ਜਿਹੜੀ ਸਭ ਤੋਂ ਜ਼ਿਆਦਾ ਚਿੰਤਾਜਨਕ ਗੱਲ ਕਹਿ ਰਹੀ ਨਾ ਕਿ ਭੂੰਦੜ ਸਾਹਿਬ ਜਿਹੜੇ ਨੇ ਉਹ ਪਰਿਵਾਰ ਦੇ ਨਾਲ ਸਮਰਪਿਤ ਨੇ। ਹੁਣ ਉਹਨਾਂ ਨੂੰ ਰਬੜ ਸਟੈਂਪ ਵਾਲਾ ਬੰਦਾ ਚਾਹੀਦਾ ਸੀਗਾ ਸੁਖਬੀਰ ਬਾਦਲ ਨੂੰ। ਰਬੜ ਸਟੈਂਪ ਵਾਲਾ ਬੰਦਾ ਉਹਨਾਂ ਨੂੰ ਕੋਈ ਹੋਰ ਤਾਂ ਮਿਲ ਨਹੀਂ ਸਕਦਾ ਸੀਗਾ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਬੜ ਸਟੈਂਪ ਨਹੀਂ ਨੇ, ਗ੍ਰੰਥ ਤੇ ਪੰਥ ਦੀ ਰਬੜ ਸਟੈਂਪ ਨਹੀਂ ਨੇ, ਗ੍ਰੰਥ ਤੇ ਪੰਥ ਦੇ ਬੁਲਾਰੇ ਨਹੀਂ ਨੇ, ਉਹ ਬਾਦਲ ਪਰਿਵਾਰ ਦੇ ਬੁਲਾਰੇ ਨੇ। ਤੋ ਇਸ ਕਰਕੇ there is no difference between Bhundar and Sukhbir Badal. A is equal to B and B is equal to A. ਸਭ ਕੁਝ ਰੋਲ ਦਿੱਤਾ ਇਹਨਾਂ ਲੋਕਾਂ ਨੇ। ਸੋ ਅੱਜ ਇਹਨਾਂ ਦੀ ਪਰਖ ਦੀ ਘੜੀ ਹੈ। ਕੌਮ Afford ਨਹੀਂ ਕਰ ਸਕਦੀ ਦੁਬਾਰਾ ਕੋਈ ਗਿਆਨੀ ਗੁਰਬਚਨ ਸਿੰਘ ਆ ਕਰਕੇ ਕੌਮ ਨੂੰ ਲੀਡ ਕਰੇ।
ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਲੈ ਕੇ ਕਈ ਵੱਡੇ ਫੈਸਲੇ ਸਾਹਮਣੇ ਨਿਕਲ ਕੇ ਆ ਸਕਦੇ ਨੇ। ਤਾਂ ਉਦਾਂ ਹੀ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਦੇਰ ਰਾਤ ਜੋ ਹੈ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਜੋ ਨੇ ਬਲਵਿੰਦਰ ਸਿੰਘ ਭੁੰਦੜ ਹੋਣਾਂ ਨੂੰ ਲਗਾ ਦਿੱਤਾ ਗਿਆ। ਤਾਂ ਅੱਜ ਕੀ ਜੋ ਸਿੰਘ ਸਾਹਿਬ ਫੈਸਲਾ ਲੈਂਦੇ ਨੇ, ਪਰ ਉਸ ਤੋਂ ਪਹਿਲਾਂ ਸਾਡੇ ਨਾਲ ਸਿੱਖ ਕੌਮ ਨਾਲ ਮੌਜੂਦ ਹੈਗੀ ਹੈ ਤਾਂ ਪ੍ਰੋਫੈਸਰ ਬਲਜਿੰਦਰ ਸਿੰਘ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਸਾਹਿਬ, ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕੌਮ ਨੂੰ ਉਡੀਕ ਸੀਗੀ ਕਿ ਜੋ ਬਰਗਾੜੀ ਕਾਂਡ ਦੀ ਬੇਅਦਬੀ ਦੀ ਗੱਲ ਕਰ ਲਈਏ, ਰਾਮ ਰਹੀਮ ਦੀ 90 ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਇਸ ਉੱਤੇ ਕਈ ਵੱਡੇ ਫੈਸਲੇ ਚਾਹੁੰਦੀ ਸੀਗੀ ਕੌਮ ਜੋ ਪੰਜ ਸਿੰਘ ਸਾਹਿਬਾਨ ਲੈਣ, ਤਾਂ ਅੱਜ ਉਹ ਦਿਨ ਹੈਗਾ ਜੀ।
ਔਰ ਇਸ ਤੇ ਚੱਲਦਿਆਂ ਹੋਇਆਂ ਅੱਜ ਪੰਜ ਸਿੰਘ ਸਾਹਿਬਾਨ ਦੀ ਇੱਕ ਮੀਟਿੰਗ ਵੀ ਹੈ, ਜਿਹਦੇ ਵਿੱਚ ਕਿ ਕੌਮ ਨੂੰ ਇੱਕ ਉਡੀਕ ਹੈ ਤੇ ਇੱਕ ਉਮੀਦ ਹੈ, ਦੋਨੋਂ ਚੀਜ਼ਾਂ ਨੇ ਕਿ ਅੱਜ ਸ਼ਾਇਦ ਇਹ ਜਥੇਦਾਰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੋਂ ਪ੍ਰੇਰਣਾ ਲੈਂਦੇ ਹੋਏ, ਮੀਰੀ ਪੀਰੀ ਦੇ ਸਿਧਾਂਤ ਤੇ ਚੱਲਦਿਆਂ ਹੋਇਆਂ ਅੱਜ ਸਿੱਖੀ ਸਿਧਾਂਤਾਂ ਦੇ ਅਨੁਸਾਰ ਇਹਨਾਂ ਦੇ ਖਿਲਾਫ, ਬਾਦਲਾਂ ਦੇ ਖਿਲਾਫ ਇੱਕ ਸਖਤ ਕੋਈ ਫੈਸਲਾ ਲੈਣਗੇ, ਕਿਉਂਕਿ ਕੌਮ ਜਿਹੜੀ ਹੈ ਉਹ ਗਿਆਨੀ ਗੁਰਬਚਨ ਸਿੰਘ, ਜੋ ਕਿ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ, ਹੁਣ ਦੂਜਾ ਗਿਆਨੀ ਗੁਰਬਚਨ ਸਿੰਘ Afford ਨਹੀਂ ਕਰ ਸਕਦੀ। ਉਸ ਗਿਆਨੀ ਗੁਰਬਚਨ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਗੌਰਵ ਨੂੰ, ਗਰਿਮਾ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਮਲੀਆਮੇਟ ਕੀਤਾ ਸੀਗਾ, ਔਰ ਉਹ ਵੀ ਬਾਦਲਾਂ ਦੇ ਇਸ਼ਾਰੇ ਤੇ। ਜਿਸ ਵੇਲੇ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਗੁਰੂ ਦੀ ਗੋਲਕ ਜਿਹੜੀ ਹੈਗੀ ਹੈ, ਜਿਹਦੇ ਵਿੱਚ ਕਿ ਸੰਗਤਾਂ ਦਾ ਪੈਸਾ ਪਾਇਆ ਜਾਂਦਾ ਹੈ, ਉਸ ਚੜ੍ਹਾਵੇ ਨੂੰ 90 ਲੱਖ ਤੋਂ ਵੱਧ ਰੁਪਈਆ ਉਹਨਾਂ ਨੇ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਵਾਸਤੇ, ਜਸਟੀਫਾਈ ਕਰਨ ਵਾਸਤੇ ਖਰਚ ਕੀਤਾ। ਸੋ ਕੁੱਲ ਮਿਲਾ ਕਰਕੇ ਦੇਖਿਆ ਜਾਏ ਕਿ ਸਾਡੇ ਕੋਲ ਇੱਕ ਬੜਾ ਹੀ ਨਿਰਾਸ਼ਾਜਨਕ ਇਤਿਹਾਸ ਗਿਆਨੀ ਗੁਰਬਚਨ ਸਿੰਘ, ਜੋ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ, ਉਹ ਛੱਡ ਕੇ ਗਏ ਨੇ, ਜਿਹਦੇ ਕਰਕੇ ਕੌਮ ਦੇ ਵਿੱਚ ਬੜੀ ਵੱਡੀ ਨਿਰਾਸ਼ਤਾ ਆਈ। ਉਹਦੇ ਬਾਅਦ ਗਿਆਨੀ ਗੁਰਬਚਨ ਸਿੰਘ ਦੇ ਬਾਅਦ ਗਿਆਨੀ ਹਰਪ੍ਰੀਤ ਸਿੰਘ ਆਏ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕੋਈ ਐਸਾ ਨੋਟਿਸ ਨਹੀਂ ਲਿਆ ਕਿ ਬਈ ਜੋ ਕੁਝ ਪਿੱਛੇ ਹੋ ਚੁੱਕਿਆ ਹੈ, ਉਹਨਾਂ ਨੂੰ ਜਿਹੜਾ ਹੈ ਸੂਓ ਮੋਟੋ ਨੋਟਿਸ, ਜਿਵੇਂ ਕਿ ਕਈ ਵਾਰ ਜਿਹੜੇ ਚੀਫ ਜਸਟਿਸ ਨੇ ਉਹ ਸੂਓ ਮੋਟੋ ਨੋਟਿਸ ਲੈ ਲੈਂਦੇ ਨੇ ਬਗੈਰ ਕਿਸੇ ਦੀ ਸ਼ਿਕਾਇਤ ਆਏ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਡੰਗ ਟਪਾਊ 4, 4.5 ਸਾਲ, 5 ਸਾਲ ਦਾ ਸਮਾਂ ਉਹਨਾਂ ਨੇ ਵੀ ਇਦਾਂ ਹੀ ਕੀਤਾ। ਗਿਆਨੀ ਹਰਪ੍ਰੀਤ ਸਿੰਘ ਦੇ ਬਾਅਦ ਇੱਕ ਬੜੇ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜਿੱਥੋਂ ਆਏ ਸੀਗੇ, ਬੈਕ ਟੂ the pavilion, ਉਹਨਾਂ ਨੂੰ ਦਮਦਮਾ ਸਾਹਿਬ ਤਖਤ ਤੇ ਭੇਜਤਾ ਗਿਆ ਤੇ ਰਘਬੀਰ ਸਿੰਘ ਜੀ ਇੱਥੇ ਸੁਸ਼ੋਭਿਤ ਹੋ ਗਏ। ਹੁਣ ਜੋ ਗਿਆਨੀ ਰਘਬੀਰ ਸਿੰਘ ਦੇ ਉੱਤੇ ਜੋ ਜ਼ਿੰਮੇਵਾਰੀ ਹੁਣ ਬਣੀ ਹੈ ਕੌਮ ਦੀ, ਹੁਣ ਇਹ ਤਾਂ ਜੇ ਤਾਂ ਇਹ ਸੇਧ ਲੈਂਦੇ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਕੋਲੋਂ, ਮੀਰੀ ਪੀਰੀ ਦੇ ਮਾਲਕ ਦੇ ਕੋਲੋਂ ਸੇਧ ਲੈਂਦੇ ਨੇ ਤੇ ਗੁਰਮਤਿ ਸਿਧਾਂਤਾਂ ਦੇ ਮੁਤਾਬਕ ਚੱਲਦੇ ਨੇ, ਫਿਰ ਤਾਂ ਅਕਾਲੀ ਦਲ ਜਿਹੜਾ ਹੈ ਰਿਵਾਈਵ ਹੋ ਜਾਏਗਾ। ਹੁਣ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਤੋਂ ਹਾਂ। ਮੇਰੇ ਨਾਲ ਨੇ ਖਲੋਤੇ ਸਰਦਾਰ ਤੇਜਾ ਸਿੰਘ ਭੁੱਚਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਸੀਗੇ, ਉਹਨਾਂ ਦੇ ਪੋਤਰੇ ਨੇ।
ਮੇਰੇ ਲਾਗੇ ਸਤਜੋਤ ਸਿੰਘ ਖਲੋਤੇ ਨੇ। ਹੁਣ ਅਸੀਂ ਸਾਰੇ ਜਣੇ ਚਿੰਤਿਤ ਹਾਂ ਕਿ ਬਈ ਅਕਾਲੀ ਦਲ ਜਿਹੜਾ ਹੈ ਮਰਨਾ ਨਹੀਂ ਚਾਹੀਦਾ, ਜੋ ਕਿ ਅਕਾਲੀ ਦਲ ਬਾਦਲਾਂ ਦੇ ਕਰਕੇ ਮਰ ਚੁੱਕਿਆ ਹੈ।
ਪਰ ਕਿਵੇਂ ਵੇਖਦੇ ਹੋ, ਕੱਲ ਬਲਵਿੰਦਰ ਸਿੰਘ ਭੁੱਚੜ ਹੋਣਾਂ ਨੂੰ ਜਿਹੜਾ ਉਹਨਾਂ ਨੇ ਜੋ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਭੁੰਦੜ ਹੋਣਾਂ ਨੂੰ?
ਦੇਖੋ, ਏਦਾਂ ਹੈ ਕਿ ਜਿਹੜੇ ਭੂੰਦੜ ਸਾਹਿਬ ਨੇ, ਉਹਨਾਂ ਦਾ ਇੱਕ ਪੋਲੀਟੀਕਲ ਕੈਰੀਅਰ ਬੜਾ ਪੁਰਾਣਾ ਤੇ ਉਹ ਮੇਰੇ ਖਿਆਲ ਨਾਲ ਸ਼ਾਇਦ 5 ਵਾਰੀ MLA ਵੀ ਰਹਿ ਚੁੱਕੇ ਨੇ, ਰਾਜ ਸਭਾ ਦੇ ਮੈਂਬਰ 2 ਵਾਰੀ ਰਹਿ ਚੁੱਕੇ ਨੇ, ਮੰਤਰੀ ਵੀ ਰਹਿ ਚੁੱਕੇ ਨੇ। ਉਹਨਾਂ ਦੀ ਲਾਇਲਟੀ ਪੰਥ ਵਾਲੇ ਪਾਸੇ ਘੱਟ ਹੈ, ਬਾਦਲ ਪਰਿਵਾਰ ਨਾਲ ਜ਼ਿਆਦਾ ਹੈ। This is the bad thing. ਜਿਹੜੀ ਸਭ ਤੋਂ ਜ਼ਿਆਦਾ ਚਿੰਤਾਜਨਕ ਗੱਲ ਕਹਿ ਰਹੀ ਨਾ ਕਿ ਭੂੰਦੜ ਸਾਹਿਬ ਜਿਹੜੇ ਨੇ ਉਹ ਪਰਿਵਾਰ ਦੇ ਨਾਲ ਸਮਰਪਿਤ ਨੇ। ਹੁਣ ਉਹਨਾਂ ਨੂੰ ਰਬੜ ਸਟੈਂਪ ਵਾਲਾ ਬੰਦਾ ਚਾਹੀਦਾ ਸੀਗਾ ਸੁਖਬੀਰ ਬਾਦਲ ਨੂੰ। ਰਬੜ ਸਟੈਂਪ ਵਾਲਾ ਬੰਦਾ ਉਹਨਾਂ ਨੂੰ ਕੋਈ ਹੋਰ ਤਾਂ ਮਿਲ ਨਹੀਂ ਸਕਦਾ ਸੀਗਾ। ਉਹਨਾਂ ਨੂੰ ਫਿਰ ਨਜ਼ਰ ਆਇਆ ਕਿ ਭਈ ਮੇਰੀ ਰਬੜ ਸਟੈਂਪ, ਮੇਰੇ ਪਿਓ ਦੀ ਰਬੜ ਸਟੈਂਪ ਜਿਹੜੀ ਸੀਗੀ, ਉਹ ਭੂੰਦੜ ਰਹੇ ਨੇ ਲਗਾਤਾਰ। ਇੱਕ ਇਤਿਹਾਸ ਬੋਲ ਰਿਹਾ ਹੈ, ਮੈਂ ਨਹੀਂ ਬੋਲ ਰਿਹਾ, ਠੀਕ ਹੈ ਨਾ, ਉਹ ਇਤਿਹਾਸ ਬੋਲ ਰਿਹਾ।
ਕਿਉਂਕਿ ਕਈ ਤਾਂ ਛੱਡ ਵੀ ਗਏ ਨਾ ਪਹਿਲਾਂ, ਵਿੱਚ ਜੀ ਛੱਡ ਗਏ, ਜੇਕਰ ਕੋਈ ਪੁਰਾਣੇ ਹੁੰਦੇ
ਤੋ ਭੂੰਦੜ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਬੜ ਸਟੈਂਪ ਨਹੀਂ ਨੇ, ਗ੍ਰੰਥ ਤੇ ਪੰਥ ਦੀ ਰਬੜ ਸਟੈਂਪ ਨਹੀਂ ਨੇ, ਗ੍ਰੰਥ ਤੇ ਪੰਥ ਦੇ ਬੁਲਾਰੇ ਨਹੀਂ ਨੇ, ਉਹ ਬਾਦਲ ਪਰਿਵਾਰ ਦੇ ਬੁਲਾਰੇ ਨੇ।
ਜੀ।
ਤੋ ਇਸ ਕਰਕੇ there is no difference between Bhundar and Sukhbir Badal. A is equal to B and B is equal to A. It's a simple mathematics. So ਸਾਨੂੰ ਕੋਈ ਐਸੀ ਆਸ਼ਾ ਦੀ ਉਮੀਦ ਨਹੀਂ ਹੈ। ਲੇਕਿਨ ਇਹ ਜੋ ਇੱਕ ਦਿਨ ਪਹਿਲਾਂ, ਫੈਸਲੇ ਤੋਂ ਇੱਕ ਦਿਨ ਪਹਿਲਾਂ ਜਾਂ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਪੰਜ ਸਿੰਘ ਸਾਹਿਬਾਨ ਦੀ ਜੋ ਭੂੰਦੜ ਹੋਰਾਂ ਨੂੰ ਬਣਾਇਆ ਗਿਆ ਹੈ, ਇਹਦੇ ਵਿੱਚ ਵੀ ਜਦ ਤੁਸੀਂ ਰਾਜਨੀਤਿਕ ਤੌਰ ਤੇ ਪਰਤਾਂ ਨੂੰ ਖੋਲੋਗੇ, ਇਹਦੀ ਤਹਿਕੀਕਾਤ ਕਰੋਗੇ, ਤਾਂ ਇਹ ਵੀ ਇੱਕ ਅੰਡਰਸਟੈਂਡਿੰਗ ਦਾ ਪਾਰਟ ਹੈ। ਇਹ ਵੀ ਸਿੰਘ ਸਾਹਿਬਾਨ ਦੇ ਨਾਲ ਵੀ ਇੱਕ ਅੰਡਰਸਟੈਂਡਿੰਗ ਦਾ ਪਾਰਟ ਨਜ਼ਰ ਆ ਰਿਹਾ ਹੈ ਕਿ ਇੱਕ ਦਿਨ ਪਹਿਲਾਂ ਜਿਹੜਾ ਇਹ ਡਰਾਮਾ ਕੀਤਾ ਗਿਆ ਹੈ। ਸੋ ਇਹਦਾ ਮਤਲਬ ਬੜਾ ਕਲੀਅਰ ਹੈ ਕਿ ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਉਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਜਾ ਸਕਦਾ ਹੈ ਅੱਜ, ਠੀਕ ਹੈ ਨਾ?
ਮਤਲਬ ਅੱਜ ਵੱਡੀ ਕਾਰਵਾਈ ਜੋ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਹੋ ਸਕਦੀ ਹੈ।
ਹਾਂ, ਹੋ ਸਕਦੀ ਹੈ। ਲੇਕਿਨ ਕੁਐਸਚਨ ਅਰਾਈਜ਼ ਫਿਰ ਇਹ ਹੁੰਦਾ ਹੈ ਕਿ ਸੁਖਬੀਰ ਬਾਦਲ ਦਾ ਮਾਊਥ ਪੀਸ ਹੈ ਉਹ, ਉਹ ਪੰਥ ਦਾ ਮਾਊਥ ਪੀਸ ਨਹੀਂ ਹੈ। ਉਹ ਜਿੰਨੇ ਗੁਨਾਹ ਕੀਤੇ ਨੇ ਸੁਖਬੀਰ ਬਾਦਲ ਦੇ ਪਰਿਵਾਰ ਨੇ, ਉਹ ਸਾਰੇ ਗੁਨਾਹਾਂ ਦੇ ਵਿੱਚ ਭੂੰਦੜ ਜਿਹੜਾ ਹੈ ਉਹ ਭਾਈਵਾਲ ਹੈ, ਰਾਦਰ ਉਹ ਸਲਾਹਕਾਰ ਹੈ, ਉਹ ਕਰਵਾਉਣ ਵਾਲਾ ਹੈ। So what is the difference between the two? There is no difference.
ਜਿਹੜਾ ਬਾਗੀ ਧੜਾ ਸੀਗਾ, ਬਾਗੀ ਧੜੇ ਦਾ ਇਹ ਕਹਿਣਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ ਤੇ ਅਸੀਂ ਫੇਰ ਇਕੱਠੇ ਹੋ ਜਾਵਾਂਗੇ, ਤਾਂ ਕੀ ਲੱਗਦਾ?
ਜਿਹੜਾ ਬਾਗੀ ਧੜਾ ਵੀ ਹੈ ਨਾ, ਪੰਥ ਦੀ ਨਿਗਾਹ ਵਿੱਚ ਜਦ ਪੰਥ ਉਸ ਨੂੰ ਸੂਖਸ਼ਮ ਰੂਪ ਦੇ ਵਿੱਚ ਵਿਸ਼ਲੇਸ਼ਣ ਕਰਦਾ ਹੈ, ਜਿਹੜਾ ਬਾਗੀ ਧੜਾ ਹੈ, ਬਾਗੀ ਧੜਾ ਹੈ ਕੌਣ? ਇਹ ਉਹ ਬਾਗੀ ਧੜਾ ਹੈ, ਇਹ ਉਹ ਢੀਂਡਸਾ ਹੈ ਜੋ 1978 ਦੇ ਵਿੱਚ ਨਿਰੰਕਾਰੀ ਕਾਂਡ ਵੇਲੇ ਐਮਐਲਏ ਸੀਗਾ। ਹਾਂਜੀ, ਇਹ ਮੇਰੇ ਖਿਆਲ ਸੁਨਾਮ ਤੋਂ ਐਮਐਲਏ ਬਣੇ ਸੀਗੇ, ਜੇਕਰ ਹੁਣ ਇੰਨੀ ਗੱਲਾਂ ਪੁਰਾਣੀਆਂ ਯਾਦ ਵੀ ਨਹੀਂ ਹੈਗੀਆਂ। 78 ਦੇ ਵਿੱਚ ਇਹ ਐਮਐਲਏ ਸੀਗੇ। ਹਾਂਜੀ, ਤੋਂ ਉਹ ਸਾਰੇ ਜਿੰਨੇ ਗੁਨਾਹ ਕੀਤੇ ਨੇ ਬਾਦਲਾਂ ਨੇ, ਬਾਗੀ ਧੜਾ ਵੀ ਉਹਦਾ ਗੁਨਾਹਗਾਰ ਦਾ ਭਾਈਵਾਲ ਹੈ। ਠੀਕ ਹੈ। ਸੋ ਇਹ ਕੁੱਲ ਮਿਲਾ ਕਰਕੇ ਜਿਹੜਾ ਹੈ ਬਾਗੀ ਧੜਾ ਹੋਏ, ਬਾਗੀ ਧੜਾ ਕੋਈ ਸਵੱਛ ਥੋੜਾ, ਨਿਰਮਲ ਥੋੜਾ ਹੈ, ਉਹ ਕੋਈ ਗੁਨਾਹ ਤੋਂ ਮੁਕਤ ਥੋੜਾ ਹੈ।
ਉਹਨਾਂ ਦਾ ਤਾਂ ਕਹਿਣਾ ਹੈ ਕਿ ਜੋ ਸਾਡੀ ਸਰਕਾਰਾਂ ਦੇ ਰਹਿੰਦੇ ਜੋ ਭੁੱਲਾਂ ਚੁੱਕਾਂ ਹੋਈਆਂ, ਆਪਾਂ ਭਾਗੀਦਾਰ ਰਹੇ ਹਾਂ, ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਅੱਜ ਜੋ ਸਰਕਾਰ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਇੱਕ ਸੀਟ ਤੇ ਆ ਕੇ ਖਲੋ ਗਏ ਆ ਜਿੱਥੇ ਕਿ ਪੂਰੀ
ਵਿੱਚ ਇਹ ਸਿਆਸੀ ਜ਼ਮੀਨ ਖਿਸਕਣ ਦੇ ਬਾਅਦ ਉਹ ਪੰਥ ਵਾਸਤੇ ਇੱਕ ਬਾਗੀ ਧੜਾ ਅੱਗੇ ਨਹੀਂ ਆਇਆ, ਉਹ ਆਏ ਨੇ ਆਪਣੇ ਸਿਆਸੀ ਭਵਿੱਖ ਦਾ ਦੁਬਾਰਾ ਸੁਰੱਖਿਅਤ ਨੂੰ ਕਰਨ ਵਾਸਤੇ ਬਾਗੀ ਬਣ ਕੇ ਆਏ ਨੇ, ਜਿਹਦੇ ਨਾਲ ਕਿ ਕੌਮ ਦੀ ਨਿਗਾਹ ਦੇ ਵਿੱਚ ਇਹ ਬਣੇ ਕਿ ਅਸੀਂ ਸੱਚੇ ਸੁੱਚੇ ਤੇ ਨਿਰਮਲ ਬੰਦੇ ਹਾਂ, ਅਸੀਂ ਆਵਾਜ਼ ਬੁਲੰਦ ਕੀਤੀ ਹੈ। ਦਰਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕਿ ਸਾਡੀ ਚਿੰਤਾ ਹੈ ਕਿ ਸਿੱਖਾਂ ਦੀ ਸਿਆਸੀ ਜਮਾਤ ਜਿਹੜੀ ਹੈ ਉਹਦੀ ਆਵਾਜ਼ ਖਤਮ ਹੋ ਗਈ ਹੈ। ਸੋ ਅੱਜ ਜਿਹੜਾ ਹੈ ਅਗਰ ਰਘਬੀਰ ਸਿੰਘ ਹੋਰੀ, ਗਿਆਨੀ ਰਘਬੀਰ ਸਿੰਘ ਹੋਰੀ ਅਗਰ ਗਿਆਨੀ ਗੁਰਬਚਨ ਸਿੰਘ ਮੰਗਰ ਕੋਈ ਫੈਸਲਾ ਕਰਦੇ ਨੇ, ਸਵਾਲ ਇਹ ਨਹੀਂ ਹੈਗਾ ਕਿ ਤੁਸੀਂ ਸੁਖਬੀਰ ਬਾਦਲ ਨੂੰ ਜਿਹੜਾ ਹੈ ਉਹਨੂੰ ਭਾਂਡਿਆਂ ਦੀ ਸੇਵਾ ਲਾਤੀ ਹੈ ਜਾਂ ਉਹਨੂੰ ਬੋਕਰਸ ਦੀ ਸੇਵਾ ਲਾਤੀ ਹੈ, ਜੋੜਿਆਂ ਦੀ ਸੇਵਾ ਲਾਤੀ ਹੈ, ਜਾਂ ਇਹ ਕਹਤਾ ਹੈ ਦੋ ਅਖੰਡ ਪਾਠ ਕਰਾਓ ਜਾਂ ਇਹਨੇ ਨਿਤਨੇਮ ਕਰੋ, ਫਲਾਣਾ ਢਿਮਕੜਾ। ਕੁਐਸਚਨ ਤਾਂ ਇਹ ਹੈ ਕਿ ਇਸ ਗੱਲ ਦਾ ਹੈ, ਸਵਾਲ ਇਸ ਗੱਲ ਦਾ ਪੈਦਾ ਉੱਠਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਲਰੇਡੀ ਪੰਥ ਨੂੰ ਬਹੁਤ ਡੈਮੇਜ ਕਰ ਚੁੱਕੇ ਨੇ। ਹੁਣ ਇਹੋ ਜਿਹੇ ਬੰਦਿਆਂ ਦੀ, ਇਹਦੇ ਨਾਲ ਦੇ ਸਾਥੀਆਂ ਦੀ, ਭੂੰਦੜ ਵੀ ਉਹਦੇ ਸਾਥੀਆਂ ਦੇ ਵਿੱਚੋਂ ਹੈ, ਚੀਮਾ ਵੀ ਉਸੇ ਸਾਥੀਆਂ ਦੇ ਵਿੱਚੋਂ ਹੈਗਾ, ਸਾਰੇ ਇੱਕੋ ਹੀ ਚੀਜ਼ ਹੀ ਹੈਗੀ ਹੈ। There is no difference between all these person.
Last ਸਵਾਲ, ਕੀ ਤੁਹਾਨੂੰ ਲੱਗਦਾ ਹੈ ਕਿ ਅੱਜ ਕੁਝ ਚੰਗਾ ਕੌਮ ਵਾਸਤੇ ਹੋਏਗਾ?
ਦੇਖੋ ਜੀ, ਮੈਂ ਉਮੀਦ ਕਰਦਾ ਕਿ ਬਈ ਹੋਣਾ ਚਾਹੀਦਾ ਹੈ, ਲੇਕਿਨ ਆਸ ਮੈਨੂੰ ਬਹੁਤ ਘੱਟ ਹੈਗੀ ਹੈ, ਕਿਉਂਕਿ ਇਹਨਾਂ ਲੋਕਾਂ ਦੇ ਜਿਹੜੇ ਜਿਹੜੇ ਕਿਰਦਾਰ ਨੇ ਤੇ ਇਹਨਾਂ ਲੋਕਾਂ ਦਾ ਜਿਹੜਾ ਵਿਵਹਾਰ ਹੈਗਾ ਉਹ ਕੋਈ ਬਹੁਤ ਚੰਗਾ ਨਹੀਂ ਹੈਗਾ। ਔਰ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਸੀ ਸੁਪਰੀਮ ਥਾਂ ਹੈ ਜਿੱਥੇ ਕਿ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੇ ਆ ਕਰਕੇ ਵੀ ਆਪਣਾ ਸਿਰ ਜਿਹੜਾ ਹੈ ਇੱਥੇ ਆ ਕੇ ਝੁਕਾਇਆ ਹੈ। ਠੀਕ ਹੈ, ਸਵਾਲ ਇਹ ਪੈਦਾ ਨਹੀਂ ਹੋਏਗਾ ਕਿ ਬਈ ਕਿ ਸੁਖਬੀਰ ਬਾਦਲ ਅਕਾਲ ਤਖਤ ਤੇ ਆ ਗਿਆ, ਇਹ ਨਹੀਂ ਹੈਗਾ। ਉਹਨੂੰ ਤਾਂ ਆਣਾ ਸੀ, ਉਹਦੀ ਮਜਬੂਰੀ ਸੀਗੀ, ਲੇਕਿਨ ਇਹ ਸਭ ਕੁਝ ਰੋਲ ਦਿੱਤਾ ਇਹਨਾਂ ਲੋਕਾਂ ਨੇ। ਸੋ ਅੱਜ ਇਹਨਾਂ ਦੀ ਪਰਖ ਦੀ ਘੜੀ ਹੈ, ਕੌਮ Afford ਨਹੀਂ ਕਰ ਸਕਦੀ ਦੁਬਾਰਾ ਕੋਈ ਗਿਆਨੀ ਗੁਰਬਚਨ ਸਿੰਘ ਆ ਕਰਕੇ ਕੌਮ ਨੂੰ ਲੀਡ ਕਰੇ। ਸੋ ਇਸ ਬਾਰੇ ਸਾਡੇ ਵਿਚਾਰ ਜਿਹੜੇ ਨੇ ਉਹ ਬੜੇ ਸਪਸ਼ਟ ਨੇ।